ਭਾਈ ਸੰਗਤ ਨੂੰ ਜ਼ਰੂਰ ਬੇਨਤੀ ਹੈ ਕਿ ਜਦੋਂ ਵੀ ਜਿਹੜਾ ਵੀ ਵੀਰ ਇਸ ਵੀਡੀਓ ਦੇ ਨਾਲ ਜੁੜੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੇ, ਕਿਉਂਕਿ ਬੜਾ ਅਹਿਮ ਮਸਲਾ, ਬੜਾ ਅਹਿਮ ਮੁੱਦਾ ਤੇ ਅਹਿਮ ਮਸਲੇ, ਅਹਿਮ ਮੁੱਦੇ ਦੇ ਲੈ ਕੇ ਆਪਾਂ ਗੱਲਬਾਤ ਜਿਹੜੀ ਹੈਗੀ ਆ, ਉਹ ਕਰਨ ਦਾ ਯਤਨ ਕਰਨਾ ਆ। ਤੇ ਜੇਕਰ ਸੰਗਤ ਜੁੜੇਗੀ, ਫੇਰ ਹੀ ਆਪਾਂ ਆਪਣੀ ਗੱਲਬਾਤ ਨੂੰ ਅੱਗੇ ਕਿਸੇ ਪਾਸੇ ਨੂੰ ਤੋਰ ਸਕਾਂਗੇ। ਜਿੰਨੀ ਵੀ ਸੰਗਤ ਵੱਧ ਤੋਂ ਵੱਧ ਜੁੜੇਗੀ, ਉਸੇ ਹੀ ਤਰੀਕੇ ਦੇ ਨਾਲ ਆਪਾਂ ਜਿਹੜੀ ਗੱਲਬਾਤ ਹੈ ਆਪਣੀ, ਉਹਨੂੰ ਅੱਗੇ ਤੋਰਨ ਦਾ ਯਤਨ ਕਰਾਂਗੇ। ਮੈਂ ਵੀਡੀਓ ਸ਼ੇਅਰ ਕਰ ਲਵਾਂ, ਉਦੋਂ ਤੱਕ ਸੰਗਤ ਜ਼ਰੂਰ ਜੁੜ ਜਾਵੇਗੀ। ਬਿਲਕੁਲ ਸੰਗਤ ਜੀ, ਮੈਂ ਆਪਣੀ ਗੱਲਬਾਤ ਦੀ ਸ਼ੁਰੂਆਤ ਕਰਾਂ ਤੇ ਨਾਲ ਦੀ ਨਾਲ ਬੇਨਤੀ ਕਰਾਂ ਕਿ ਜਿਹੜੀ ਸੰਗਤ ਜੁੜੇਗੀ, ਉਹ ਜ਼ਰੂਰ ਜਿਹੜਾ ਪ੍ਰੋਗਰਾਮ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਤਾਂ ਕਿ ਇਹ ਜਿਹੜਾ ਪ੍ਰੋਗਰਾਮ ਆ ਵੱਧ ਤੋਂ ਵੱਧ ਸ਼ੇਅਰ ਹੋਵੇਗਾ ਤੇ ਵੱਧ ਤੋਂ ਵੱਧ ਸੰਗਤ ਦੇ ਤੱਕ ਪਹੁੰਚੇਗਾ, ਤੇ ਫੇਰ ਹੀ ਮੈਨੂੰ ਲੱਗਦਾ ਜਿਹੜੀ ਆਪਣੀ ਗੱਲਬਾਤ ਆ ਉਹ ਕਰਨ ਦਾ ਕੋਈ ਫਾਇਦਾ ਨਿਕਲੂਗਾ, ਕਿਉਂਕਿ ਚੋਣਾਂ ਦਾ ਦਿਨ ਆ, ਕਿਉਂਕਿ ਵੋਟਾਂ ਦਾ ਦਿਨ ਆ ਤੇ ਵੋਟਾਂ ਦੇ ਦਿਨਾਂ ਦੇ ਵਿੱਚ ਮੈਂ ਕੁਝ ਜ਼ਰੂਰੀ ਗੱਲਾਂ ਲੈ ਕੇ ਹਾਜ਼ਰ ਹੋਇਆ। ਜਿਹੜੀ ਵੀ ਸੰਗਤ ਹੈ, ਜਿਹੜੇ ਤਿੰਨ ਚਾਰ ਵੀਰ ਜੁੜੇ ਆ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਥੋੜ੍ਹੀ ਜਿਹੀ ਸੰਗਤ ਜੁੜ ਜਾਵੇਗੀ ਤੇ ਫਿਰ ਗੱਲਬਾਤ ਕਰਨ ਦਾ ਜਿਹੜਾ ਹੌਸਲਾ ਆ ਉਹ ਵੱਧ ਜਾਂਦਾ ਆ, ਜ਼ਿਆਦਾ ਜਿਹੜਾ ਧਿਆਨ ਆ ਉਹ ਟਿਕ ਕੇ ਗੱਲਬਾਤ ਹੁੰਦੀ ਆ। ਤੇ ਜ਼ਰੂਰ ਜਿਹੜਾ ਸੰਗਤ ਆ ਉਹ ਸ਼ੇਅਰ ਵੀ ਜ਼ਰੂਰ ਕਰੇ। ਤੇ ਮੈਂ ਇਹੀ ਬੇਨਤੀ ਕਰਨੀ ਸੀ ਕਿ ਵੋਟਾਂ ਦੇ ਦਿਨ ਹੈਗੇ ਆ ਤੇ ਇੱਕ ਸਿਸਟਮ ਬਣਿਆ ਹੋਇਆ ਵੋਟਾਂ ਦਾ, ਉਸ ਸਿਸਟਮ ਦੇ ਤਹਿਤ ਕੋਈ ਵੀ ਬੰਦਾ ਕਿਤੋਂ ਵੀ ਇਲੈਕਸ਼ਨ ਜਿਹੜਾ ਹੈਗਾ ਲੜ ਸਕਦਾ ਆ, ਵੋਟਾਂ ਵਿੱਚ ਖੜ੍ਹ ਸਕਦਾ ਆ ਤੇ ਕੋਈ ਵੀ ਵੋਟਰ ਕਿਸੇ ਵੀ ਪਾਰਟੀ ਨੂੰ, ਕਿਸੇ ਵੀ ਉਮੀਦਵਾਰ ਨੂੰ ਜਿਹੜੀ ਆਪਣੀ ਵੋਟ ਆ ਉਹ ਪਾ ਸਕਦਾ ਆ। ਸਭ ਦੇ ਕੋਲ ਅਧਿਕਾਰ ਆ। ਪਰ ਕੁਝ ਕੁ ਗੱਲਾਂ, ਕੁਝ ਕੁ ਬੇਨਤੀਆਂ ਮੈਂ ਜ਼ਰੂਰ ਕਰਨੀਆਂ ਆ ਕਿ ਤੁਸੀਂ ਉਹਨਾਂ ਗੱਲਾਂ ਨੂੰ ਜ਼ਿਹਨ ਦੇ ਵਿੱਚ ਜ਼ਰੂਰ ਰੱਖਿਓ। ਵੋਟਾਂ ਪਾਉਣ ਤੋਂ ਪਹਿਲਾਂ, ਵੋਟਾਂ ਪਾਉਣ ਜਾਣ ਤੋਂ ਪਹਿਲਾਂ ਜ਼ਰੂਰ ਨਿਗਾਹ ਮਾਰਿਓ ਉਹ ਪਿਛਲੇ ਬੀਤੇ ਹੋਏ ਸਮੇਂ ਦੇ ਵੱਲ, 1978 ਦੇ ਵੱਲ, ਜਿੱਥੋਂ 1984 ਦਾ ਮੁੱਢ ਬੱਝਾ, ਤੇ 1984 ਦੇ ਵੱਲ ਵੀ ਨਿਗਾਹ ਜ਼ਰੂਰ ਮਾਰਿਓ ਕਿ ਜਦੋਂ 1984 ਹੋਈ ਤਾਂ ਫਿਰ ਕਿਸ ਤਰੀਕੇ ਦੇ ਨਾਲ ਟੈਂਕਾਂ ਤੋਪਾਂ ਦੇ ਨਾਲ ਸਾਡੇ ਗੁਰੂ ਘਰ ਦੇ ਉੱਤੇ ਹਮਲਾ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਛੋਟੇ-ਛੋਟੇ ਬੱਚਿਆਂ ਨੂੰ ਉੱਥੇ ਸ਼ਹੀਦ ਕੀਤਾ ਗਿਆ, ਸਾਡੀਆਂ ਭੈਣਾਂ ਨੂੰ ਜਿਹੜੀਆਂ ਸੰਗਤਾਂ ਦਰਸ਼ਨ ਕਰਨ ਆਈਆਂ ਸੀ ਉਹਨਾਂ ਸੰਗਤਾਂ ਨੂੰ ਕਿਸ ਤਰੀਕੇ ਦੇ ਨਾਲ ਸ਼ਹੀਦ ਕੀਤਾ ਗਿਆ। ਫਿਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਦੌਰ ਚੱਲਿਆ, ਘਰਾਂ ਦੇ ਵਿੱਚੋਂ ਕੱਢ-ਕੱਢ ਕੇ ਸਾਡੇ ਨੌਜਵਾਨ ਬੱਚੇ, ਭੈਣਾਂ ਨੂੰ, ਬਜ਼ੁਰਗਾਂ ਨੂੰ ਸ਼ਹੀਦ ਕੀਤਾ ਗਿਆ। ਸਾਡੀ ਕੌਮ ਦੇ ਜਥੇਦਾਰ, ਕੌਮ ਦੇ ਮਹਾਨ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਹਣਾ ਨੂੰ ਵੀ ਸ਼ਹੀਦ ਕੀਤਾ ਗਿਆ। ਤੇ ਫਿਰ ਕੁਝ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੰਥਕ ਹੈਗੇ ਹਾਂ, ਸਾਨੂੰ ਇੱਕ ਮੌਕਾ ਜ਼ਰੂਰ ਦਿਓ, ਅਸੀਂ ਇਹ ਸਾਰੇ ਮਸਲਿਆਂ ਨੂੰ ਲੈ ਕੇ ਜਿਹੜਾ ਕੰਮ ਕਰਨਾ ਚਾਹੁੰਦੇ ਹਾਂ। ਤੇ ਜਦੋਂ ਉਹਨਾਂ ਨੂੰ ਮੌਕੇ ਦਿੱਤੇ ਗਏ, ਹਾਲਾਂਕਿ ਜਦੋਂ 84 ਹੋਈ ਉਦੋਂ ਵੀ ਚਿੱਠੀਆਂ ਕਿਹਨੇ ਲਿਖੀਆਂ, ਜਦੋਂ 78 ਹੋਇਆ ਉਦੋਂ ਵੀ ਕੇਸ ਕਿਹਨੇ ਬਾਹਰ ਟਰਾਂਸਫਰ ਕਰਾਏ, ਉਦੋਂ ਵੀ ਕਿਹਨੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੋਣ ਦਿੱਤੀਆਂ, ਸੰਗਤ ਭਲੀ ਭਾਂਤ ਜਾਣਦੀ ਹੈਗੀ ਆ। 78 ਦੇ ਵਿੱਚ ਕੱਲੀ ਕਾਂਗਰਸ ਨਹੀਂ, ਕਾਂਗਰਸ ਤਾਂ ਦੋਸ਼ੀ ਹੈਗੀ ਹੈਗੀ ਆ, ਪਰ ਕੱਲੀ ਕਾਂਗਰਸ ਨਹੀਂ, ਨਾਲ ਚਿੱਠੀਆਂ ਲਿਖਣ ਵਾਲੇ ਵੀ ਦੋਸ਼ੀ ਸੀ ਤੇ ਕਾਂਗਰਸ ਦੀ ਪਿੱਠ ਥਾਪੜਨ ਵਾਲੇ ਵੀ ਦੋਸ਼ੀ ਸੀ। ਤੇ ਐਤਕੀਂ ਉਹ ਸਾਰੇ ਹੀ ਚੋਣ ਮੈਦਾਨ ਦੇ ਵਿੱਚ ਹੈਗੇ ਨੇ। ਤੇ ਸਭ ਨੂੰ ਜਿਹੜਾ ਧਿਆਨ ਦੇ ਵਿੱਚ, ਜ਼ਿਹਨ ਦੇ ਵਿੱਚ ਰੱਖ ਕੇ ਤੁਸੀਂ ਵੋਟ ਪਾਇਓ। ਆ ਜਿਹੜੇ ਵੀਰ ਜੁੜੇ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜ਼ਰੂਰ ਦੱਸ ਦਿਓ ਆਵਾਜ਼ ਜਿਹੜੀ ਹੈਗੀ ਆ ਉਹ ਆ ਰਹੀ ਆ, ਕਿਉਂਕਿ ਗੱਲਬਾਤ ਆਪਾਂ ਅੱਗੇ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਥੋੜੀ ਲੰਮੀ ਗੱਲਬਾਤ ਕਰਨ ਦਾ ਯਤਨ ਕਰਾਂਗੇ। ਉਸ ਤੋਂ ਬਾਅਦ ਬੰਦੀ ਸਿੰਘਾਂ ਦਾ ਅੱਜ ਚੇਤਾ ਆ ਗਿਆ। ਅੱਜ ਵੀ ਬਸ ਚੇਤਾ ਆਇਆ, ਸਿਰਫ ਸਟੇਜਾਂ ਤੇ ਬੋਲਣ ਲਈ ਕੀਤਾ, ਅੱਜ ਵੀ ਕੁੱਖ ਨਹੀਂ। ਅੱਜ ਵੀ ਸਾਈਨ ਕਰਵਾ ਕੇ ਰੱਖ ਲਏ ਗਏ ਕਿ ਦਿੱਲੀ ਲੈ ਕੇ ਜਾਣਾ ਆ। ਪ੍ਰੋਗਰਾਮ ਦੇ ਕੇ ਪ੍ਰੋਗਰਾਮ ਕੈਂਸਲ ਕਰ ਦਿੱਤੇ ਗਏ। ਕਿਸੇ ਨੂੰ ਨਹੀਂ ਪਤਾ ਸੰਗਤ ਨੂੰ ਵੀ ਉਹ ਫਾਰਮ ਦਿੱਲੀ ਪਹੁੰਚੇ ਜਾਂ ਨਹੀਂ ਪਹੁੰਚੇ। ਉਸ ਤੋਂ ਅਗਲੀ ਗੱਲ ਕਰ ਲਈਏ ਤੇ ਗੁਰੂ ਦੀਆਂ ਬੇਅਦਬੀਆਂ 2015 ਦੇ ਵਿੱਚ ਹੋਈਆਂ। ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗੇ ਮਾਫੀਆਂ ਦਿੱਤੀਆਂ ਗਈਆਂ। ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆਈਆਂ ਕਿ ਸਰਸੇ ਵਾਲੇ ਸਾਧ ਨੇ ਜਦੋਂ ਸਾਡੇ ਗੁਰੂ ਦਾ ਸਵਾਂਗ ਰਚਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਜਿਹੜੀ ਉਹ ਪੋਸ਼ਾਕ ਸੀਗੀ, ਜਿਹੜਾ ਉਹ ਕੱਪੜੇ ਸੀਗੇ, ਉਹ ਕਿੱਥੋਂ ਪਹੁੰਚੇ, ਉਹ ਗੱਲਾਂ ਸਾਰੀਆਂ ਸਾਹਮਣੇ ਆ ਚੁੱਕੀਆਂ ਨੇ। ਇਸ ਕਰਕੇ ਸੰਗਤ ਜੀ, ਕੋਈ ਵੀ ਗੱਲ ਲੁਕੀ ਛਿਪੀ ਨਹੀਂ ਹੈਗੀ।
ਜੇ ਇਸ ਮੌਕੇ ਗੱਲ ਕਰ ਲਈਏ, ਪੰਜਾਬ ਦੇ ਵਿੱਚ ਸਭ ਤੋਂ ਵੱਡੀ ਬਿਮਾਰੀ, ਸਭ ਤੋਂ ਵੱਡਾ ਸਾਡਾ ਜਿਹੜਾ ਘਾਣ ਹੋ ਰਿਹਾ, ਉਹ ਨਸ਼ਿਆਂ ਦੇ ਕਾਰਨ ਹੋ ਰਿਹਾ। ਤੇ ਨਸ਼ੇ ਕਿਸੇ ਵੀ ਸਰਕਾਰ ਦੇ ਵੱਲੋਂ ਅੱਜ ਦੀ ਤਰੀਕ ਵਿੱਚ ਕਿਸੇ ਵੀ ਸਰਕਾਰ ਨੇ, ਕੋਈ ਵੀ ਸਰਕਾਰ ਨੇ ਹੀਲਾ ਵਸੀਲਾ ਨਹੀਂ ਕੀਤਾ। ਜੇਕਰ ਕਿਸੇ ਵੀ ਵੀਰ ਦੇ ਪਿੰਡ ਵਿੱਚ ਜਾ ਕੇ, ਇਕੱਲੀ ਹੋਣ ਵਾਲੀ ਸਰਕਾਰ ਨਹੀਂ, ਇਸ ਤੋਂ ਪਿਛਲੀ ਵੀ, ਜਿਹੜੇ ਅੱਜ ਵੀ ਇਸ ਗੱਲ ਦੇ ਉੱਤੇ ਵੋਟਾਂ ਮੰਗ ਰਹੇ ਨੇ ਕਿ ਅਸੀਂ ਪੰਜਾਬ ਨੂੰ ਨਸ਼ਾ ਰਹਿਤ ਕਰਾਂਗੇ, ਪਹਿਲਾਂ ਵੀ ਇਸੇ ਗੱਲ ਦੇ ਉੱਤੇ ਵੋਟਾਂ ਮੰਗ ਕੇ 2017 ਦੇ ਵਿੱਚ ਸਰਕਾਰ ਵੀ ਬਣਾਈ, ਤੇ ਜਾਂ ਉਸ ਤੋਂ ਪਹਿਲੇ, ਉਸ ਤੋਂ ਪਹਿਲਿਆਂ ਨੂੰ ਤਾਂ ਲਿਆਉਣ ਦਾ ਜਿਹੜਾ ਜ਼ਿੰਮਾ ਆ ਉਹ ਲੋਕ ਮੰਨਦੇ ਆ ਵੀ ਲੈ ਕੇ ਹੀ ਇਹ ਆਏ ਆ, ਲੋਕ ਇਹਨਾਂ ਦੇ ਉੱਤੇ ਭਾਂਡਾ ਜਿਹੜਾ ਭੰਨਦੇ ਆ। ਪਰ ਕਿਸੇ ਦੇ ਵੱਲੋਂ ਵੀ ਜੇ ਆਪਣੇ ਪਿੰਡਾਂ ਦੇ ਵਿੱਚ ਆਣ ਕੇ, ਸ਼ਹਿਰਾਂ ਦੇ ਵਿੱਚ ਆ ਕੇ, ਆਪਣੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਆ ਕੇ ਜਿਸ ਤਰੀਕੇ ਦੇ ਨਾਲ ਹੁਣ ਵੋਟਾਂ ਮੰਗੀਆਂ ਜਾ ਰਹੀਆਂ, ਜੇਕਰ ਕਿਸੇ ਨੇ ਵੀ ਇਸ ਤਰੀਕੇ ਦੇ ਨਾਲ ਆਣ ਕੇ ਕਿਹਾ ਕਿ ਭਾਈ ਅਸੀਂ ਨਸ਼ਾ ਬੰਦ ਕਰਨਾ ਚਾਹੁੰਦੇ ਹਾਂ, ਸਾਡੇ ਨਾਲ ਸਹਿਯੋਗ ਕਰੋ, ਸਾਡਾ ਸਾਥ ਦਿਓ, ਤਾਂ ਮੈਂ ਕਹਿੰਦਾ ਉਹਨੂੰ ਵੋਟ ਜ਼ਰੂਰ ਪਾ ਦਿਓ। ਜੇ ਕਿਸੇ ਨੇ ਵੀ ਨਹੀਂ ਕਿਹਾ ਤੇ ਫਿਰ ਜ਼ਰੂਰ ਸੋਚਿਓ ਕਿ ਵੋਟਾਂ ਦਾ ਹੱਕਦਾਰ ਹੈ ਕੌਣ। ਇਸ ਵਾਰ ਪੰਜਾਬ ਦੀ ਸੱਤਾ ਦੇ ਵਿੱਚ ਤਬਦੀਲੀ ਜ਼ਰੂਰ ਹੋਈ ਆ, ਵੱਖਰੀ ਤਰ੍ਹਾਂ ਦਾ ਮਾਹੌਲ ਜਿਹੜਾ ਆ ਉਹ ਪੰਜਾਬ ਦੇ ਵਿੱਚ ਇਸ ਵਾਰ ਹੈਗਾ ਆ। ਪਰ ਮੈਂ ਸੰਗਤ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਨੂੰ ਪੂਰਾ ਅਧਿਕਾਰ ਆ, ਵੋਟ ਤੁਸੀਂ ਕਿਸੇ ਨੂੰ ਵੀ ਪਾ ਸਕਦੇ ਹੋ, ਪਰ ਆਪਣੀ ਜ਼ਮੀਰ ਦੀ ਆਵਾਜ਼ ਨੂੰ ਸੁਣਦੇ ਹੋਏ ਵੋਟਾਂ ਪਾਈਏ। ਕਿਸੇ ਨੂੰ ਵੀ ਪਾ ਦਿਓ, ਜਿਹਨੂੰ ਵੀ ਜ਼ਮੀਰ ਤੁਹਾਡੀ ਮੰਨਦੀ ਹੈ, ਤੁਹਾਡੀ ਜ਼ਮੀਰ ਦੇ ਵਿੱਚੋਂ ਜਿਹਦੇ ਲਈ ਵੀ ਆਵਾਜ਼ ਨਿਕਲਦੀ ਹੈ, ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਧਿਰ ਦਾ ਹੋਵੇ, ਤੁਸੀਂ ਉਹਨੂੰ ਵੋਟਾਂ ਪਾ ਦਿਓ, ਪਰ ਆਪਣੀ ਜ਼ਮੀਰ ਦੀ ਆਵਾਜ਼ ਨੂੰ ਜ਼ਰੂਰ ਸੁਣਿਓ। ਜਦੋਂ ਬੂਥ ਤੇ ਪਹੁੰਚੋਗੇ, ਜਦੋਂ ਅੰਦਰ ਮਸ਼ੀਨ ਦੇ ਉੱਤੇ ਜਾ ਕੇ VOTING machine ਦਾ ਬਟਨ ਦੱਬਣ ਲੱਗੋਗੇ, ਤਾਂ ਉੱਥੇ 1 ਮਿੰਟ ਲਈ, 1 ਮਿੰਟ ਵੀ ਨਹੀਂ, ਕੁਝ ਸਕਿੰਟਾਂ ਦੇ ਲਈ ਰੁਕ ਕੇ ਆਪਦੇ ਜ਼ਮੀਰ ਦੀ ਆਵਾਜ਼ ਜ਼ਰੂਰ ਸੁਣ ਲਿਓ। ਜਿਹਨੂੰ ਵੀ ਜ਼ਮੀਰ ਦੀ ਆਵਾਜ਼ ਇਜਾਜ਼ਤ ਦਵੇ, ਉਹਨੂੰ ਵੋਟ ਪਾ ਦਿਓ। ਤੇ ਜਦੋਂ ਤੁਸੀਂ ਜ਼ਮੀਰ ਦੀ ਆਵਾਜ਼ ਸੁਣ ਕੇ ਵੋਟ ਪਾ ਦਿੱਤੀ, ਫਿਰ ਤੁਸੀਂ ਗਲਤ ਬੰਦੇ ਨਹੀਂ ਚੁਣੋਗੇ, ਕਿਉਂਕਿ ਜ਼ਮੀਰ ਕਦੇ ਵੀ ਕਿਸੇ ਨੂੰ ਗਲਤ ਬੰਦਾ ਚੁਣਨ ਲਈ ਮਜਬੂਰ ਨਹੀਂ ਕਰਦਾ ਹੁੰਦਾ। ਜ਼ਮੀਰ ਨੇ ਇੱਕ ਸੱਚ ਦੀ ਆਵਾਜ਼ ਸਾਡੇ ਅੰਦਰੋਂ ਆਉਣੀ ਹੁੰਦੀ ਆ, ਤੇ ਜ਼ਮੀਰ ਨੇ ਸੱਚ ਦੀ ਆਵਾਜ਼ ਸਾਨੂੰ ਦੇ ਦੇਣੀ ਆ, ਤੇ ਉਹ ਆਵਾਜ਼ ਨੂੰ ਸੁਣਨ ਦੀ ਜ਼ਿੰਮੇਵਾਰੀ ਸਾਡੀ ਆ। ਉਹ ਜ਼ਿੰਮੇਵਾਰੀ ਸਾਡੀ ਬਣੂਗੀ ਕਿ ਅਸੀਂ ਉਸ ਆਵਾਜ਼ ਨੂੰ ਸੁਣੀਏ ਤੇ ਸੁਣ ਕੇ ਵੋਟ ਪਾਈਏ, ਕਿਉਂਕਿ ਕੁਝ ਹੀ ਸਮਾਂ ਬਾਕੀ ਰਹਿ ਗਿਆ, ਕੁਝ ਹੀ ਘੰਟੇ ਬਾਕੀ ਰਹਿ ਗਏ ਆ, ਫਿਰ ਉਸ ਤੋਂ ਬਾਅਦ VOTING ਹੋਣੀ ਆ। ਤੇ ਪੰਜਾਬ ਦੇ ਜਿਹੜੇ ਹਾਲਾਤ ਹੈਗੇ ਆ ਉਹਨਾਂ ਦੇ ਉੱਤੇ ਨਿਗਾਹ ਮਾਰ ਲਿਓ, ਪੰਥ ਦੀ ਪਿੱਠ ਵਿੱਚ ਵੱਜਿਆਂ ਛੁਰਿਆਂ ਦੇ ਉੱਤੇ ਨਿਗਾਹ ਮਾਰ ਲਿਓ, ਨਸ਼ੇ ਦੇ ਨਾਲ ਉਜੜੇ ਘਰਾਂ ਦੇ ਉੱਤੇ ਨਿਗਾਹ ਮਾਰ ਲਿਓ, ਤੇ ਵੋਟ ਆਪਣੇ ਜ਼ਮੀਰ ਦੀ ਆਵਾਜ਼ ਸੁਣ ਕੇ ਜਿਹੜੀ ਮਰਜ਼ੀ ਪਾਰਟੀ, ਜਿਹੜੀ ਮਰਜ਼ੀ ਧਿਰ, ਜਿਹੜੇ ਮਰਜ਼ੀ ਲੋਕਾਂ ਨੂੰ ਪਾ ਦਿਓ, ਪਰ ਜ਼ਮੀਰ ਦੀ ਆਵਾਜ਼ ਦੇ ਉਲਟ ਜਾ ਕੇ ਵੋਟ ਨਾ ਪਾਇਓ।
ਮੈਂ ਇਹ ਨਹੀਂ ਕਹਿ ਰਿਹਾ ਕਿ ਜਿਹਨੂੰ ਮੈਂ ਕਹਿੰਦਾ ਉਹਨੂੰ ਵੋਟਾਂ ਪਾ ਦਿਓ, ਮੈਂ ਨਹੀਂ ਕਹਿ ਰਿਹਾ। ਮੈਂ ਨਹੀਂ ਕਹਿੰਦਾ ਕਿ ਜਿਹਨੂੰ ਕੋਈ ਹੋਰ ਕਹਿੰਦਾ ਉਹਨੂੰ ਵੋਟਾਂ ਪਾ ਦਿਓ। ਮੈਂ ਕਹਿੰਦਾ ਜਿਹਨੂੰ ਤੁਹਾਡਾ ਜ਼ਮੀਰ ਕਹਿੰਦਾ, ਜਿਹਨੂੰ ਤੁਹਾਡਾ ਮਨ ਕਹਿੰਦਾ, ਵੋਟਾਂ ਉਹਨੂੰ ਪਾ ਦਿਓ। ਪਰ ਜ਼ਮੀਰ ਦੀ ਆਵਾਜ਼ ਜ਼ਰੂਰ ਸੁਣ ਲਿਓ ਕਿ ਜਿਹੜਾ ਫੈਸਲਾ ਅਸੀਂ ਲੈਣ ਜਾ ਰਹੇ ਹਾਂ, ਕਿਉਂਕਿ ਅਸੀਂ ਵੀ ਨੁਮਾਇੰਦੇ ਚੁਣ ਕੇ ਉੱਥੇ ਭੇਜਣੇ ਆ ਜਿੱਥੇ ਸਾਡਾ ਭਵਿੱਖ ਦੇ ਬਾਰੇ ਕਾਨੂੰਨ ਲਿਖੇ ਜਾਣੇ ਆ, ਜਿੱਥੇ ਸਾਡੇ ਭਵਿੱਖ ਦੇ ਬਾਰੇ ਵਿਉਂਤਾਂ ਲਿਖੀਆਂ ਜਾਣੀਆਂ ਆ, ਤੇ ਉੱਥੇ ਪੰਜਾਬ ਦੇ ਹੱਕ ਦੇ ਵਿੱਚ, ਪੰਜਾਬ ਦੇ ਪੱਖ ਵਿੱਚ ਬੋਲਣ ਵਾਲਾ ਕੋਈ ਹੁੰਦਾ ਹੀ ਨਹੀਂ। ਜਦੋਂ ਕਾਲੇ ਕਾਨੂੰਨ ਬਣੇ ਤਾਂ ਉਦੋਂ ਕੋਈ ਬੋਲਿਆ ਨਹੀਂ। ਜਦੋਂ ਬਾਅਦ ਵਿੱਚ ਸੰਗਤਾਂ ਬੋਲੀਆਂ, ਲੋਕ ਬੋਲੇ, ਸਾਡੇ ਹਿੰਦੂ ਭਰਾ, ਸਾਡੇ ਕਿਸਾਨ, ਜੋ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਜਦੋਂ ਬੋਲੇ ਤਾਂ ਫਿਰ ਲੀਡਰ ਵੀ ਬੋਲਣ ਲਈ ਮਜਬੂਰ ਹੋ ਗਏ। ਇਸ ਕਰਕੇ ਇਹ ਮੌਕਾ ਰੋਜ਼-ਰੋਜ਼ ਨਹੀਂ ਆਉਂਦਾ, 5 ਸਾਲਾਂ ਦੇ ਬਾਅਦ ਇਹ ਮੌਕਾ ਆਉਂਦਾ ਆ, ਤੇ ਮੌਕੇ ਨੂੰ ਸਾਂਭੀਏ ਤੇ ਆਪਣੇ ਜ਼ਮੀਰ ਦੀ ਆਵਾਜ਼ ਸੁਣ ਕੇ ਜਿਹਨੂੰ ਸਾਡੀ ਜ਼ਮੀਰ ਇਜਾਜ਼ਤ ਦਿੰਦੀ ਹੈ ਉਹਨੂੰ ਚੁਣ ਕੇ ਉੱਥੇ ਭੇਜੀਏ, ਤਾਂ ਕਿ ਸਾਡੇ ਬੱਚਿਆਂ ਦੇ ਭਵਿੱਖ ਦੀ ਖਾਤਰ, ਸਾਡੇ ਪੰਜਾਬ ਦੇ ਭਵਿੱਖ ਦੀ ਖਾਤਰ ਉੱਥੇ ਜਾ ਕੇ ਆਵਾਜ਼ ਬੁਲੰਦ ਕਰ ਸਕਣ। ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਸਾਂਝੇ ਕਰੋ ਤੇ ਜ਼ਰੂਰ ਜਿਹੜੀਆਂ ਮੈਂ ਗੱਲਾਂ ਕੀਤੀਆਂ ਇਹਨਾਂ ਨੂੰ ਠੰਡੇ ਮਤੇ ਦੇ ਨਾਲ ਸੋਚਿਓ ਜ਼ਰੂਰ। ਸਵੇਰੇ ਜਾ ਕੇ ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ ਆਪਣੀ ਜ਼ਮੀਰ ਦੀ ਆਵਾਜ਼ ਸੁਣਦੇ ਹੋਏ ਵੋਟ ਪਾਇਓ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।